ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ।
ਸਰਬਜੀਤ ਸਿੰਘ ਪਾਰਟੀ ਬਣਾ ਲੇ, ਓਏ ਅਸੀਂ ਤਾਂ ਮਜ਼ਦੂਰੀ ਕਰਨੀ ਆ, ਨਾ ਪ੍ਰਧਾਨ ਬਣਨਾ ਨਾ ਕੋਈ ਸੈਕਟਰੀ ਬਣਨਾ, ਉਹ ਤੇਰੀ ਕਰਨ ਲੱਗ ਜਾਂਗੇ।
ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ।
ਭਾਈ ਸਰਬਜੀਤ ਸਿੰਘ ਸਰਦਾਰਾ ਐਮਪੀ ਬਣ ਗਿਆ, ਇਸ ਕਰਕੇ ਇਹ ਤੋਂ ਪਹਿਲਾਂ ਗਿਆਰਾਂ ਵੀ ਬਣ ਗਏ ਸਨ, ਪਰ ਅੱਜ ਤੱਕ ਰਹੇ ਅਸੀਂ ਜ਼ੀਰੋ ਤੇ ਹੀ। ਓਏ ਅਸੀਂ ਤਾਂ ਪਹਿਲਾਂ ਹੀ ਚਾਲੀ ਸਾਲ ਦੇ ਮਰੇ ਵੇ ਆ, ਮਰੇ ਮਰੇ ਤੁਰੇ ਫਿਰਦੇ ਆ, ਹੁਣ ਹੋਰ ਨਾ ਮਾਰੋ ਸਾਨੂੰ।
ਪੈਂਤੀ ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ।
ਜਿਹੜੀ ਜਿੱਤ ਉਨਾਨਵੇਂ ਚ ਹੋਈ, ਉਹ ਤੋਂ ਬਾਅਦ ਹੋਈ ਸਰਦਾਰ ਸਰਬਜੀਤ ਸਿੰਘ ਦੇ ਪਿਤਾ ਸਰਦਾਰ ਬੇਅੰਤ ਸਿੰਘ ਦੀ ਪੱਗ ਦੀ ਜਿੱਤ ਹੋਈ। ਉਹ ਪੱਗ ਦੀ ਅਣਖ ਤੇ ਗੈਰਤ ਨੂੰ ਜਿੰਨੇ ਪੰਜਾਬੀ ਨਾਲ ਚੱਲੇ, ਜਿੰਨੇ ਜਥੇਦਾਰ ਨਾਲ ਚੱਲੇ, ਆ ਬੈਠੇ ਆ ਗੁਰਦੀਪ ਸਿੰਘ ਵਰਗੇ, ਉਹ ਜਿਨ੍ਹਾਂ ਨੇ ਦੋ ਮਹੀਨੇ ਪਹਿਲਾਂ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਭਾਈ ਸਰਬਜੀਤ ਸਿੰਘ ਨੂੰ ਪਤਾ ਹੋਵੇ ਚਾਹੇ ਨਾ ਪਤਾ ਹੋਵੇ ਕਿ ਕੌਣ ਕੌਣ ਗੁਪਤ ਮੀਟਿੰਗਾਂ ਕਰਦੇ ਸਨ।
ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ ਨੌ ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ।
ਜਿਉਂਦਿਆਂ ਨੂੰ ਇੱਕ ਜਿੱਤ ਆਈ ਆ ਸਾਡੇ ਕੋਲੇ, ਦੋ ਜਿੱਤਾਂ ਆਈਆਂ। ਐਮਐਲਏ ਕਿੰਨੇ ਜਿੱਤੇ ਆ? ਸਿਰਫ ਪੰਦਰਾਂ, ਤੇ ਬੇਈਮਾਨਾਂ ਦੀ ਸਰਕਾਰ ਕਾਂਗਰਸੀ ਤਰੇਹਠ ਜਿੱਤ ਗਏ। ਉਹ ਤਰੇਹਠ ਸਰਕਾਰ ਬਣਾਉਣਗੇ ਕਿ ਪੰਦਰਾਂ ਬਣਾਵਾਂਗੇ?
ਪਾਰਲੀਮੈਂਟ ਵਿੱਚ ਵੀ ਮੇਰੇ ਵੱਲ ਸਾਰੇ ਹੀ ਦੇਖਦੇ ਸੀ ਬਈ ਇਹ ਸਭ ਨੂੰ ਪਤਾ ਉੱਥੇ ਬਈ ਇਹ ਸ਼ਹੀਦ ਬੇਅੰਤ ਸਿੰਘ ਦਾ ਪੁੱਤ ਹੈ। ਮੇਰਾ ਇੰਨਾ ਮਾਣ ਇੱਜ਼ਤ ਵਧਿਆ ਬਈ ਤੁਸੀਂ ਸੋਚ ਨਹੀਂ ਸਕਦੇ ਮੈਂ ਆਪਣੇ ਆਪ ਨੂੰ ਕਿੰਨਾ ਪ੍ਰਾਊਡ ਫੀਲ ਕਰਦਾ ਸੀ ਉੱਥੇ, ਬਈ ਚਾਲੀ ਸਾਲ ਬਾਅਦ ਵੀ ਮੈਨੂੰ ਜਿਤਾ ਕੇ ਭੇਜਿਆ ਇਹ ਕੌਮ ਨੇ। ਮੇਰਾ ਸਾਥ ਵੀ ਬਹੁਤ ਜਣਿਆਂ ਨੇ ਦਿੱਤਾ, ਬਹੁਤ ਜਣਿਆਂ ਨੇ ਸਾਥ ਦਿੱਤਾ ਹੈ। ਜੇ ਮੈਂ ਨਾਂ ਲੱਗ ਗਿਆ ਲੈਣ ਫਿਰ ਤਾਂ ਮੈਂ ਕਹਿੰਦਾ ਘੰਟਾ ਲੱਗ ਜੂ, ਦੋ ਘੰਟੇ ਲੱਗ ਜਾਣਗੇ, ਸਾਰੇ ਵਿੱਚ ਆ ਜਾਂਦੇ ਆ। ਮੈਂ ਸਾਰਿਆਂ ਦਾ ਹੀ ਸਾਂਝਾ ਨਾਂ ਲੈਤਾ। ਬਾਕੀ ਜਿੱਥੇ ਤੱਕ ਅੱਗੇ ਚੱਲਣ ਦੀ ਗੱਲ ਹੈ, ਬਾਪੂ ਜੀ ਨੇ ਉਦੋਂ ਮੇਰੀ ਡਿਊਟੀ ਲਾਈ ਸੀ ਪਹਿਲਾਂ ਵੀ ਪਾਰਲੀਮੈਂਟ 'ਚ ਤੂੰ ਸਪੀਕਰ ਨਾਲ ਗੱਲ ਕਰ ਸਹੁੰ ਚੁਕਾਉਣ ਵਾਸਤੇ। ਉਹ ਮੈਂ ਗੱਲ ਕੀਤੀ, ਸਾਰਾ ਮੈਂ ਆਪਣੀ ਡਿਊਟੀ ਨਿਭਾਈ ਅੰਮ੍ਰਿਤਪਾਲ ਦੀ ਸਹੁੰ ਵਾਸਤੇ। ਹੁਣ ਮੈਂ ਜਿਹੜੀ ਅੱਗੇ ਦੀ ਗੱਲ ਹੈ ਪਾਰਟੀ ਦੀ, ਉਹ ਗੱਲ ਇਹ ਹੈ, ਮੈਂ ਇਹ ਸੋਚਦਾ, ਮੇਰੇ ਮਨ 'ਚ ਇਹ ਨਹੀਂ ਆ ਵੀ ਅੰਮ੍ਰਿਤਪਾਲ ਅੰਦਰ ਹੈ ਤੇ ਮੈਂ ਇਕੱਲਾ ਹੀ ਆਪਣੀ ਪਾਰਟੀ ਗਠਨ ਕਰ ਲਵਾਂ।
ਮੈਂ ਇਹ ਸੋਚਦਾ ਬਈ ਅਸੀਂ ਇਕੱਠੇ ਤੁਰੀਏ, ਉਹ ਬਾਹਰ ਆ ਜਾਵੇ ਤਾਂ ਅਸੀਂ ਪਾਰਟੀ ਦਾ ਐਲਾਨ ਕਰੀਏ। ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ ਨੌ ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ। ਜਿੰਨਾ ਤੁਸੀਂ ਮੈਨੂੰ ਪਿੰਡਾਂ 'ਚ ਜਾਨਾ ਮਾਣ ਸਤਿਕਾਰ ਦਿੰਦੇ ਹੋ, ਲੋਕੀ ਕੰਮਾਂ ਲਈ ਆਉਂਦੇ ਆ, ਫੋਨ ਕਰਦੇ ਆ, ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ। ਕਿਉਂਕਿ ਸਾਧ ਸੰਗਤ ਜੇ ਅਸੀਂ ਹੁਣੀ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ। ਪੈਂਤੀ ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ। ਬਹੁਤ akali dal ਦੇ ਜਿਹੜੇ ਮੰਤਰੀ ਵੀ ਰਹੇ ਐ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ akali dal ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆ ਲਏ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ, ਜਾਂ ਉਹ ਮੈਨੂੰ ਕਹੇ ਬਾਈ ਜੀ ਬਾਈ ਤੁਸੀਂ ਪਾਰਟੀ ਦਾ ਗਠਨ ਕਰੋ, ਜਦੋਂ ਮੈਂ ਆਊਂਗਾ ਉਦੋਂ ਆਪਾਂ ਵਰਕ ਕਰਾਂਗੇ ਇਕੱਠੇ, ਬਈ ਇੰਨੇ ਤੁਸੀਂ ਕੰਮ ਸਟਾਰਟ ਕਰੋ, ਮੈਂ ਤਾਂ ਕਰੂੰਗਾ, ਮੈਂ ਇਕੱਲਾ ਨਹੀਂ ਇਹ ਫੈਸਲਾ ਲੈਣਾ ਪਾਰਟੀ ਬਣਾਉਣ ਦਾ। ਜਾਂ ਅੰਮ੍ਰਿਤਪਾਲ ਦੇ ਬਾਪੂ ਜੀ ਬਾਪੂ ਤਰਲੋਕ ਸਿੰਘ ਮੈਨੂੰ ਕਹਿਣ, ਬਾਪੂ ਤਰਸੇਮ ਸਿੰਘ ਮੈਨੂੰ ਕਹਿਣ ਬਾਈ ਜੀ ਤੁਸੀਂ ਅਗਵਾਈ ਕਰੋ, ਤਾਂ ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਲੈਣਾ। ਬਾਕੀ ਸਾਧ ਸੰਗਤ ਜੀ ਇਲੈਕਸ਼ਨਾਂ ਦੀ ਤਿਆਰੀ ਕਰੋ ਸ਼੍ਰੋਮਣੀ ਕਮੇਟੀ ਦੀ, ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ। ਮਹਾਰਾਜ ਨੇ ਤੁਹਾਨੂੰ ਦੱਸਤੀ ਗੱਲ, ਮੈਂ ਬਹੁਤ ਚੜ੍ਹਦੀ ਕਲਾ ਕਰਨੀ ਹੈ ਕੌਮ ਦੀ, ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ, ਬਸ ਆਪਾਂ ਇਕੱਠੇ ਹੋ ਕੇ ਤੁਰੀਏ। ਮੈਂ ਸਮਝਦੇ ਹੋ ਨਾ ਗੱਲ ਵੀ ਇਕੱਠੇ ਹੋ ਕੇ ਤੁਰਨਾ ਹੈ ਆਪਾਂ, ਕੋਈ ਵੀ ਹੋਵੇ ਗਿਲੇ ਸ਼ਿਕਵੇ ਉਹਦੇ ਨਾਲ ਇੱਕ ਪਾਸੇ। ਜਦੋਂ ਆਪਾਂ ਪਾਰਟੀ ਬਣਾਉਣੀ ਹੈ ਆਪਾਂ ਕੇਰਾ ਸੱਦਾ ਸਾਰਿਆਂ ਨੂੰ ਦੇਣਾ ਹੈ, ਜੇ ਕਿਸੇ ਨੇ ਨਹੀਂ ਆਉਣਾ ਤਾਂ ਉਹਦੀ ਮਰਜ਼ੀ, ਕੇਰਾ ਅਸੀਂ ਸੱਦਾ ਸਾਰਿਆਂ ਨੂੰ ਦਵਾਂਗੇ।
ਬਾਕੀ ਸਾਧ ਸੰਗਤ, ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੈਨੂੰ ਇੰਨਾ ਮਾਣ ਇੱਜ਼ਤ ਬਖਸ਼ਿਆ। ਸਾਧ ਸੰਗਤ, ਮੈਂ ਤੁਹਾਨੂੰ ਮਨ ਦੀ ਗੱਲ ਦੱਸਾਂ, ਮੇਰੇ ਕੋਲੇ ਤੀਜੇ ਦਿਨ ਤੇਲ ਪਵਾਉਣ ਜੋਗੇ ਪੈਸੇ ਨਹੀਂ ਸੀ ਤੇ ਸਾਧ ਸੰਗਤ ਮੇਰਾ ਰੁਪਈਆ ਨਹੀਂ ਲੱਗਿਆ। ਉਹ ਜਿਹੜੇ ਪਹਿਲਾਂ ਵੀ ਤੇਲ ਪਵਾਏ ਸੀ ਉਹ ਵੀ ਤੁਸੀਂ ਪੂਰੇ ਕਰਤੇ ਮੇਰੇ, ਜਿਹੜੇ ਪਹਿਲਾਂ ਹਫਤਾ ਦਸ ਦਿਨ ਪਵਾਇਆ ਸੀ ਤੇਲ। ਮੈਂ ਬਹੁਤ ਧੰਨਵਾਦ ਕਰਦਾ, ਤੁਸੀਂ ਆਪ ਮੁਹਾਰੇ ਚੋਣ ਲੜੀ ਹੈ। ਬਸ ਆਪਾਂ ਇਕੱਠੇ ਹੋ ਕੇ ਰਹੀਏ ਪਿੰਡਾਂ 'ਚ, ਆਪਾਂ ਪਾਰਟੀ ਬਾਜੀ 'ਚ ਜ਼ਿਆਦਾ ਨਹੀਂ ਵੜਨਾ, ਕਿਉਂਕਿ ਇਹ ਜਿਹੜੇ ਪਾਰਟੀਆਂ ਵਾਲੇ ਹੁੰਦੇ ਆ ਨਾ ਬੰਦੇ, ਜਿੱਦਣ ਮੈਂ ਪਾਰਲੀਮੈਂਟ 'ਚ ਸਹੁੰ ਚੱਕੀ ਆ, ਝਾੜੂ ਵਾਲਾ ਸਹੁੰ ਚੱਕੇ ਤੇ ਕਾਂਗਰਸ ਵਾਲੇ ਤਾੜੀਆਂ ਮਾਰ, ਕਾਂਗਰਸ ਵਾਲਾ ਸਹੁੰ ਚੱਕੇ ਤੇ ਝਾੜੂ ਵਾਲੇ ਮਾਰਨੇ, ਸਾਰੇ ਉੱਪਰੋਂ ਇੱਕ ਹੈ ਅੰਦਰੋਂ। ਆਪਾਂ ਕਿਸੇ ਨਾਲ ਪਿੰਡ 'ਚ ਪਾਰਟੀ ਬਾਜੀ 'ਚ ਲੜਾਈ ਝਗੜਾ ਨਹੀਂ ਕਰਨਾ। ਆਪਾਂ ਪਾਰਟੀ ਆਪਣੀ ਬਣਾਉਣੀ ਹੈ ਜ਼ਰੂਰ, ਪਰ ਆਪਾਂ ਦੁਸ਼ਮਣੀ 'ਚ ਨਹੀਂ ਬਦਲਣਾ। ਉਹ
ਭਾਈ ਹਰਜੀਤ ਸਿੰਘ ਬਾਰੇ ਬੁਲਾਰੇ ਘੱਟ ਬੋਲੇ ਤੇ ਸਿਆਸੀ ਗੱਲਾਂ ਜ਼ਿਆਦਾ ਕੀਤੀਆਂ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਬੋਲ ਕੇ ਗਏ ਆ, ਜਿਹੜੀ ਗੱਲ ਸਰਬਜੀਤ ਸਿੰਘ ਕਹਿੰਦਾ ਸੀ ਵਾਰੀ ਵਾਰੀ, ਉਹ ਜਿੱਤ ਪਿੱਛੇ ਉਹ ਸਰਬਜੀਤ ਸਿੰਘ ਸਰਦਾਰਾ, ਇਹ ਹਰਜੀਤ ਸਿੰਘ ਦਾ ਬਹੁਤ ਵੱਡਾ ਹੱਥ ਆ। ਉਹਦਾ ਕਾਰਨ ਆ ਕਿ ਜਦੋਂ ਬਾਬਾ ਜੋਗਿੰਦਰ ਸਿੰਘ ਨੇ ਪਾਰਟੀ ਬਣਾਈ ਉੱਨੀ ਸੌ ਪਚਾਸੀ, ਮਾਨ ਸਾਹਿਬ ਜੇਲ੍ਹ 'ਚ ਬੰਦ ਸਨ, ਉਹ ਇਹ ਯੋਧੇ ਨੇ ਗੱਡੀ ਚਲਾਈ, ਉਦੋਂ ਸਿਰ ਤੇ ਖੱਫਣ ਬੰਨ ਕੇ ਕੈਪਟਨ ਰੋਡੇ ਹਰ ਰੋਜ਼ ਜਾਂਦਾ ਸੀ ਪੁਲਿਸ ਨਾਲ ਖਹਿਣ। ਕੋਈ ਵਾਲੀ ਵਾਰਸ ਨਹੀਂ ਸੀ ਪੰਜਾਬ ਦੇ ਪੰਥ ਦਾ। ਇਹ ਪਰਿਵਾਰ ਕੋਲੇ ਇੱਕੋ ਹੀ ਗੱਡੀ ਸੀ, ਉਹ ਵਾਰੀ ਵਾਰੀ ਕਦੇ ਕੈਪਟਨ ਸਾਹਿਬ ਲੈ ਜਾਂਦੇ ਸਨ, ਕਦੇ ਬਾਬਾ ਜੋਗਿੰਦਰ ਸਿੰਘ ਲੈ ਜਾਂਦੇ ਸਨ, ਔਰ ਉਹ ਮੁੱਢ ਵੱਜਿਆ ਤੇ ਉਸ ਤੋਂ ਬਾਅਦ ਉਹਨੇ ਉੱਨੀ ਸੌ ਉਨਾਨਵੇਂ ਪੰਜਾਬ ਦੇ ਵਿੱਚ ਹੁੰਜਾ ਫੇਰ ਜਿੱਤ ਕੀਤੀ। ਇਸ ਕਰਕੇ ਜੇ ਉਹ ਪੰਥ ਦਾ ਮੁੱਢ ਬਾਬਾ ਜੋਗਿੰਦਰ ਸਿੰਘ ਤੇ ਭਾਈ ਹਰਜੀਤ ਸਿੰਘ ਯੋਧਾ, ਜਿਨੇ ਕਰੇ ਆਪਦੀ ਉਮਰ ਵਿੱਚ, ਆਪਦੀ ਜ਼ਿੰਦਗੀ ਵਿੱਚ ਕਿਸੇ ਅਹੁਦੇ ਦੀ ਲਾਲਸਾ ਨਹੀਂ ਕੀਤੀ ਸੀ। ਸਾਰੇ ਮੇਰੇ ਵਰਗੇ ਬੰਦੇ ਕਹਿੰਦੇ ਸੀ ਕਦੋਂ ਜ਼ਿਲ੍ਹਾ ਪ੍ਰਧਾਨ ਬਣ ਗਏ, ਸਾਡੀ ਜਾਨ ਨਿਕਲਦੀ ਆ, ਪਰ ਹਰਜੀਤ ਸਿੰਘ ਦੀ ਨਹੀਂ ਨਿਕਲਦੀ ਸੀ। ਉਹਨੂੰ ਪਤਾ ਸੀ ਕਿ ਤੜਕੇ ਕੈਪਟਨ ਰੋਡੇ ਗੁਰਦਾਰੇ ਜਦੋਂ ਅਰਦਾਸ ਕਰਦਾ ਉਹ ਕੀ ਕਹਿੰਦਾ? ਉਹ ਕਹਿੰਦਾ ਮੈਂ ਸਿਰ ਤੇ ਖੱਫਣ ਬੰਨ੍ਹ ਕੇ ਚੱਲਿਆ, ਸ਼ਾਇਦ ਘਰੇ ਮੁੜਾਂ ਕਿ ਨਾ ਮੁੜਾਂ, ਉਹ ਗੁਰੂ ਗ੍ਰੰਥ ਸਾਹਿਬ ਮੇਰੀ ਅਰਦਾਸ ਪੂਰੀ ਕਰ ਲੇ। ਤੇ ਮਗਰ ਕੌਣ ਖੜਾ ਹੁੰਦਾ ਸੀ? ਹਰਜੀਤ ਸਿੰਘ ਸਰਪੰਚ। ਬਾਬਾ ਜੀ ਨੇ ਉੱਨੀ ਸੌ ਛਿਆਸੀ ਪੰਜਾਬ ਦਾ ਲੌਂਗ ਮਾਰਚ ਕੀਤਾ, ਜਦੋਂ ਚਮਕੌਰ ਸਿੰਘ ਰੋਡੇ ਵਰਗੇ ਯੋਧੇ ਸਾਡੇ ਨਾਲ ਇਉਂ ਤੁਰਦੇ ਸਨ ਕਿ ਧਰਤੀ ਪੁੱਠੀ ਕਰ ਦਿਆਂਗੇ। ਉਦੋਂ ਹਰਜੀਤ ਸਿੰਘ ਰੋਡੇ ਘਰ-ਬਾਰ ਛੱਡ ਕੇ ਲੌਂਗ ਮਾਰਚ ਦੇ ਨਾਲ ਰਿਹਾ। ਔਰ ਜਿੰਨੇ ਕੰਮ ਸਾਡੀ ਪਾਰਟੀ ਨੇ ਕੀਤੇ, ਜਿਹਦੇ ਪ੍ਰਧਾਨ ਉਹ ਬੈਠੇ ਆ ਸਰਦਾਰ ਸਿਮਰਜੀਤ ਸਿੰਘ ਮਾਨ, ਬਾਬਾ ਜੀ ਐਕਟਿੰਗ ਪ੍ਰਧਾਨ ਸਨ। ਇੱਕ ਮਿੰਟ, ਇਸ ਕਰਕੇ ਉਹ ਸਾਰਾ ਮੁੱਢ ਇਸ ਯੋਧੇ ਦਾ ਬੰਨਿਆ ਵਾ। ਤੇ।